ਜਿੰਦਾਬਾ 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 ਸਾਨੀ ਮਨੀ ਮੁਦਾਬਾ ਮੁਦਾਬਾ ਜੀ ਬਾਗਰੂ ਜੀ ਕਾ ਖਾਲਸਾ ਬਾਗਰੂ ਜੀ ਕੀ ਫਤਿਹ ਮੈਂ ਸਰਵੰਤ ਸਿੰਘ ਬਾਗਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੋ ਰੇਲਾਂ ਦਾ ਪਹੀਆ ਜਾਮ ਹੋਇਆ ਉਹ ਪੂਰੇ ਦੇਸ਼ 'ਚ ਹੋਇਆ ਨਾ ਕੱਲੇ ਪੰਜਾਬ 'ਚ ਹੋਇਆ ਤੇ ਨਾ ਕੱਲੇ ਕਪੂਰਥਲੇ ਜ਼ਿਲ੍ਹੇ 'ਚ ਹੋਇਆ ਇਹ ਪੂਰੇ ਦੇਸ਼ ਦੇ ਵਿੱਚ ਹੋਇਆ 3 ਤਰੀਕ ਨੂੰ 2021 ਦੇ ਵਿੱਚ ਜੁਪੀ ਲਖੀਨਪੁਰ ਖੇਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਠਾਰ ਗੱਡੀਆਂ ਜੜਾ ਆ ਗਏ ਚਾਰ ਕਿਸਾਨ ਇੱਕ ਪੱਤਰਕਾਰ ਵੀਰ ਨੂੰ ਸ਼ਹੀਦ ਕੀਤਾ ਉਹਦੇ ਵਿਰੋਧ ਦੇ ਵਿੱਚ ਅਸੀਂ ਜੋ ਪੂਰੇ ਦੇਹ ਨੇ ਇਹ ਰੋਸ ਕੀਤਾ ਤੇ ਜੋ ਸੀਖ ਮਿਸ਼ਰਾ ਅਜੇ ਮਿਸ਼ਰਾ ਜਿਹੜੇ ਆ ਉਹਦੇ ਫਿਰਦੇ ਆ ਮੰਤਰੀਆਂ ਮੰਡਲ ਦੇ ਵਿੱਚ ਭਾਵੇਂ ਐਰ ਕੀ ਉਹਨਾਂ ਨੂੰ ਉਹਨਾਂ ਨੂੰ ਬੁਰੀ ਤਰ੍ਹਾਂ ਲੋਕਾਂ ਰਾਇਆ ਪਰ ਮੋਦੀ ਸਰਕਾਰ ਦੇ ਸੱਜੇ ਖੱਬੇ ਬੈਠੇ ਆ ਅਸੀਂ ਕਹਿਣਾ ਚਾਹੁੰਦੇ ਆ ਕਿ ਇਹਨਾਂ ਦਾ ਟਿਕਾਣਾ ਜੇਲਾ 'ਚ ਆ ਇਹਨਾਂ ਦਾ ਟਿਕਾਣਾ ਸਲਾਖਾਂ ਦੇ ਪਿਛੇ ਆ ਕਿਉਂਕਿ 4-4 5-5 ਕਤਲਾਂ ਦੇ ਜ਼ਿੰਮੇਵਾਰ ਜਿਹੜੇ ਆ ਉਹ ਮੰਤਰੀ ਮੰਡਲ 'ਚ ਨਹੀਂ ਉਹ ਜੇਲਾ 'ਚ ਜਾਣੇ ਚਾਹੀਦੇ ਆ ਉਹਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਰੇਲਾਂ ਦਾ ਪਹੀਆ ਜਮ ਕਰ ਰਹੇ ਆ ਨਾਲ 5 ਬੰਦੇ ਸਾਡੇ ਜਿਨ੍ਹਾਂ ਦੇ 302 ਦੇ ਪਰਚੇ ਹੋਏ ਆ ਉੱਥੇ ਹੀ ਭੀੜ ਤੰਤਰ ਨੇ ਉਹਨਾਂ ਦੇ ਬੰਦੇ ਭਾਜਪਾ ਦੇ ਮਾਰੇ 4 ਉਹਨਾਂ ਦਾ ਪਰਚਾ ਜਿਹੜਾ ਉਹ ਸਾਡੇ ਬੰਦਿਆਂ ਦੇ ਬਿਨਾ ਵਜ੍ਹਾ 100% ਨਜਾਇਜ਼ ਹੋਇਆ ਤੇ ਉਹਨਾਂ ਦੀ ਕੋਈ ਜਵਾਨਤ ਨਹੀਂ ਕੋਈ ਅਪੀਲ ਨਹੀਂ ਕੋਈ ਦਲੀਲ ਨਹੀਂ ਅਗਲਾ ਜੋ ਸਾਡੇ ਪੰਜਾਬ ਦੇ ਵਿੱਚ ਝੋਨੇ ਦੀ ਚਕਾਈ ਨੂੰ ਇੱਕ ਤਰੀਕ ਨੂੰ ਝੋਨੇ ਦੀ ਬੋਲੀ ਸ਼ੁਰੂ ਹੁੰਦੀ ਆ ਪਰ ਨਹੀਂ ਹੋਈ ਕਿਉਂਕਿ ਸਰਕਾਰ ਕੇਂਦਰ ਦੀ ਹਰਿਆਣਾ ਦੇ ਪੰਜਾਬ ਨੂੰ ਟਾਰਗੇਟ ਕਰ ਰਹੀ ਆ ਕਿਉਂਕਿ ਇੱਥੇ ਸੰਘਰਸ਼ੀ ਯੋਧਿਆਂ ਦੀਆਂ ਧਰਤੀਆਂ ਐ ਇੱਥੋਂ ਸੰਘਰਸ਼ੀ ਜੰਮਦੇ ਆ ਤੇ ਉਹਨਾਂ ਨੇ ਵੇਖਿਆ ਕਿ ਇਹਨਾਂ ਨੂੰ ਖੱਜਲ ਖਰਾਬ ਕਰਕੇ ਵੇਖੀਏ ਪਰ ਕੇਂਦਰ ਦੇ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਖੇਡਾਂ ਜਿਹੜੀਆਂ ਤੁਹਾਨੂੰ ਬਹੁਤ ਮਹਿੰਗੀਆਂ ਪੈਣ ਗਈਆਂ ਜਲਦ ਤੋਂ ਜਲਦ ਪੰਜਾਬ ਦੇ ਲੋਕਾਂ ਦਾ ਝੋਨਾ ਜਿਹੜਾ ਉਹਦਾ ਐਲਾਨ ਕਰਕੇ ਕਿਸਾਨਾਂ ਨੂੰ ਆੜਤੀਆਂ ਨੂੰ ਬਾਰ ਦਾਣਾ ਜਲਦ ਤੋਂ ਜਲਦ ਮੁਹੱਈਆ ਕਰਾ ਕੇ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਚਗਾਈਆਂ ਜਾਂ ਜਿੰਨਾ ਚਿਰ ਇੱਥੇ ਕੋਈ ਨਾ ਕੋਈ ਅਫਸਰ ਨਹੀਂ ਆਉਂਦਾ ਆ ਕੇ ਸਾਨੂੰ ਭਰੋਸਾ ਨਹੀਂ ਦਿੰਦਾ ਕਪੂਰਸਲੇ ਸੁਲਤਾਨਪੁਰ ਸਬ ਡਿਵੀਜ਼ਨ ਦਾ ਉਹਨਾਂ ਦੇ ਰੇ ਸੰਘਰਸ਼ ਜਿਹੜਾ ਇੱਥੇ ਜਾਰੀ ਰਹਿਣਾ ਬਾਕੀ ਜ਼ਿਲ੍ਹਿਆਂ ਚੋਂ ਭਾਵੇਂ 2 ਘੰਟੇ ਦਾ ਪਰ ਸਾਡਾ ਜਿਹੜਾ ਉਹ ਵੱਖਰਾ ਨਿਕਲਣਾ ਇਸ ਕਰਕੇ ਹੋ ਗਿਆ ਕਿ ਝੋਨਾ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਤੇ ਝੋਨਾ ਜਿਹੜਾ ਉਹ ਚੁੱਕਿਆ ਨੂੰ ਜਾ ਰਿਹਾ ਅਸੀਂ ਉਹ ਪੰਜਾਬ ਦੀ ਸਰਕਾਰ ਤੋਂ ਵੀ ਜਵਾਬ ਮੰਗਦੇ ਆ ਕਿ ਕੀ ਝੋਨਾ ਲਾਉਣਾ ਪਾ ਪਿਆ ਜੇ ਝੋਨੇ ਦਾ ਚੌਲ ਕੇਂਦਰ ਦੀ ਸਰਕਾਰ ਨੂੰ ਚਾਹੀਦੇ ਆ ਤੇ ਇਹ ਪ੍ਰਾਲੀ ਵੀ ਜੋ ਪਿਛਲੇ ਕੱਲ ਦੇ ਆਂ ਦਿਨਾਂ ਦੇ ਵਿੱਚ ਖਬਰਾਂ ਆਈਆਂ ਕਿ ਪੁਲਿਸ ਤੇ ਜੋ ਨਿਊਂਡਲ ਅਫਸਰ ਜਿਹੜੇ ਉਹ ਪੰਜਾਬ ਸਰਕਾਰ ਨੇ ਨਿਯੁਕਤ ਕੀਤੇ ਆ ਅਹੀਂ ਆਨੇ ਵੀ ਇਹਨਾਂ ਦੀ ਲੋੜ ਨਹੀਂ ਕੋਈ ਅਸੀਂ ਅੱਗੇ ਨਹੀਂ ਲਾਉਂਦੇ ਸਾਨੂੰ ਦੋ 7000 ਰੁਪਇਆ ਕਿਉਂ ਅੱਗ ਲਾਵਾਂਗੇ ਪਰ ਚੌਲ ਤੇ ਤੁਹਾਨੂੰ ਚਾਹੀਦੇ ਆ ਤੇ ਪਰਾਲੀ ਕਿਨੇ ਖੜਨੀ ਆ ਇਸ ਕਰਕੇ ਪਰਾਲੀ ਦੇ ਮੁੱਦੇ ਦੇ ਵੀ ਅਸੀਂ ਸੰਘਰਸ਼ ਲੀਕਣ ਦੀਆਂ ਤਿਆਰੀਆਂ ਕਰ ਰਹੇ ਆ ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਤੋਂ ਬਾਹਰ ਜਾਵੇ ਆਉਣ ਵਾਲਾ ਸਮਾਂ ਜਿਹੜਾ ਇਹਦੇ ਵਿੱਚ ਵੱਡੇ ਸੰਘਰਸ਼ ਲੀਕ ਕੇ ਪੰਜਾਬ ਦੀ ਸਰਕਾਰ ਦੇ ਸਾਹਮਣੇ ਕਰਾਂਗੇ ਸਰਪੁਰ ਸਾਹਿਬ ਪਿਛਲੇ ਦਿਨੀ ਸੁਲਤਾਨਪੁਰ ਦੀ ਚਾਰ ਕਿਸਾਨਾਂ ਦਾ ਪਰਚਾ ਵੀ ਹੋਇਆ ਪਰਾਲੀ ਨੂੰ ਅੱਗ ਲਾਉਂਦਾ ਕੀ ਕਹਿਣਾ ਚਾਹੁੰਦੇ ਇਸ ਵਾਰ ਬਹੁਤ ਜ਼ਿਆਦਾ ਘਟਿਆ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦਾ ਜਿਹੜਾ ਰੋਲ ਆ ਇਹ ਬਹੁਤ ਜ਼ਿਆਦਾ ਮਾੜਾ ਉਹ ਇਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਜੇ ਤੁਸੀਂ ਚੋਣ ਲੈਣੇ ਆ ਤੇ ਜਾਂ ਪਰਾਲੀ ਚੋਕੇ ਲੈ ਜਿਓ ਜਾਂ ਕਿਸਾਨਾਂ ਨੂੰ ਅੱਗ ਲਾਉਣ ਦਿਓ ਇਹ ਪਰਚਿਆਂ ਦੇ ਅਸੀਂ ਪੂਰ ਜ਼ੋਰ ਨਖੈਦੀ ਕਰਦੇ ਆ ਇਹ ਆਉਣ ਵਾਲੇ ਸਮੇਂ ਚ ਪਰਚੇ ਜਿਹੜੇ ਰੱਦ ਕਰਾਵਾਂਗੇ ਧੰਨਵਾਦ ਜੀ ਮੈਂ ਵਿਕਾਸ ਗੁਪਤਾ ਨਾਤੀਸੀਲਦਾਰ ਸੁਲਤਾਨਪੁਰ ਲੋਧੀ ਇੱਥੇ ਬਤੌਰ ਡਿਊਟੀ ਰਜਿਸਟਰਡ ਮੇਰੀ ਡਿਊਟੀ ਲਗਾਈ ਗਈ ਆ ਜੋ ਕਿਸਾਨ ਵੀਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਆ ਆ ਧਰਨਾ ਸ਼ਾਂਤੀਪੂਰਵਕ ਤਰੀਕੇ ਨਾਲ ਲਗਾਇਆ ਜਾ ਰਿਹਾ ਵਾ ਤੇ ਕੋਈ ਅਮਨ ਨੂੰ ਅਮਨ ਸ਼ਾਂਤੀ ਮੇਨਟੇਨ ਕਰਦੇ ਹੋਏ ਧਰਨਾ ਲਗਾਇਆ ਜਾ ਰਿਹਾ ਕਿਸਾਨਾਂ ਵੱਲੋਂ ਬਾਕੀ ਜੋ ਤੁਸੀਂ ਦੱਸਿਆ ਕਿ ਇਹਨਾਂ ਵੱਲੋਂ ਖਰੀਦਾਰੇ ਮੰਗ ਕੀਤੀ ਗਈ ਹੈ ਉਹ ਸਰਕਾਰੀ ਪੱਧਰ ਤੇ ਡਿਸਕਸ਼ਨ ਚੱਲਦੀ ਪਈ ਹੈ ਉਮੀਦ ਹੈ ਛੇਤੀ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਾਂਗੇ ਕਿਸਾਨਾਂ ਵੱਲੋਂ ਅਨਮਿੱਥੇ ਸਮੇਂ ਲਈ ਇਹ ਧਰਨਾ ਰੰਬਿਆ ਗਿਆ ਉਹ ਕਹਿੰਦੇ ਜਦੋਂ ਤੱਕ ਸਰਕਾਰੀ ਖਰੀਦ ਜਿਲ੍ਹਾ ਕਪੂਰਥਾ ਦੇ ਵਿੱਚ ਸ਼ੁਰੂ ਨਹੀਂ ਹੁੰਦੀ फसल नहीं, तो एक करना जारी मैं दस है कि सरकारी पद्धर से यदि डिस्कशन चलती पई है जिदा ही कुछ नतीजा निकलता वा मीडिया परसन भी दस दिता जाएगा किसान भीरू भी वो बारे सूचना दे दी जाएगी गलबातान तो हले